ਮਹਾਰਾਜ, ਸਰੇਆਮ ਹੀ ਵਿਕਦਾ।
ਬੜੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ।
ਜੀ।
ਸਰੇਆਮ ਹੀ ਵਿਕਦਾ, ਕੋਈ ਰੋਕ ਟੋਕ ਨਹੀਂ ਗੀ।
ਤੁਸੀਂ ਜਿਹੜਾ ਇਹ ਬੇਟਾ
ਪੁਲਿਸ ਦੇ ਨਹੀਂ ਵੱਸ ਦੀ ਗੱਲ ਜੀ।
ਦੇਖੋ, ਹਾਲੀ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ, ਕੋਈ ਜੋ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ ਜੀ।
ਇਹ ਨਸ਼ਾ ਨੁਸ਼ਾ ਜੀ ਆਮ ਹੀ ਵਿਕ ਰਿਹਾ ਜੀ, ਦੁਨੀਆ ਕਰੀ ਜਾਂਦੀ ਹੈ, ਕਈ ਮਰੀ ਜਾਂਦੇ ਨੇ, ਕੋਈ ਰੋਕਥਾਮ ਨਹੀਂ ਹੈਗੀ ਨਸ਼ੇ ਦੀ। ਸਟੇ ਕਰ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਛੱਡ ਜਾਓ। ਪੰਜਾਬ ਛੱਡ ਕੇ ਯੂਪੀ ਬਿਹਾਰ 'ਚ ਚੱਲ ਜਾਓ ਜੇ ਤੁਸੀਂ ਆਪਣੇ ਬੱਚੇ ਬਚਾਣੇ ਆ ਤੇ। ਮਹਾਰਾਜ, ਸਰੇਆਮ ਹੀ ਵਿਕਦਾ।
ਜੀ।
ਸਰੇਆਮ ਹੀ ਵਿਕਦਾ, ਕੋਈ ਰੋਕ ਟੋਕ ਨਹੀਂ ਗੀ।
ਤੁਸੀਂ ਜਿਹੜਾ ਇਹ ਬੇਟਾ
ਪੁਲਿਸ ਦੇ ਨਹੀਂ ਵੱਸ ਦੀ ਗੱਲ ਜੀ, ਰੋਕ ਨਹੀਂ ਸਕਦੀ।
ਜਿਹੜੇ ਲੜਕੇ ਦੀ ਡੈਥ ਹੋਈ, ਉਹਦਾ ਨਾਮ ਕੀ ਹੈ ਜੀ?
ਉਹਦਾ ਨਾਮ ਆਕਾਸ਼ਦੀਪ ਸੈਣੀ।
ਤੇ ਕਿੰਨੀ ਉਮਰ ਉਹਦੀ?
ਕਿੰਨੀ ਉਮਰ ਹੈ ਜੀ?
26 ਸਾਲ ਉਮਰ ਹੈ ਜੀ।
ਹਾਂਜੀ।
ਪੜ੍ਹਿਆ ਲਿਖਿਆ ਵਾ, ਗ੍ਰੈਜੂਏਟ ਹੈ, ਫੁੱਟਬਾਲ ਦਾ ਪਲੇਅਰ ਆ। ਹਾਂਜੀ।
ਤੇ ਤੁਸੀਂ ਉਹ ਬੇਟੇ ਦੇ ਕੀ ਲੱਗਦੇ ਜੀ?
ਮੈਂ ਉਹਦਾ ਫਾਦਰ ਹਾਂ ਜੀ।
ਤੇ ਕੀ ਵਜ੍ਹਾ ਕੀ ਹੈ ਜੀ, ਕਿਉਂ ਡੈਥ ਹੋਈ ਹੈ? ਕਿੰਨੀ ਦੇਰ ਤੋਂ ਇਸ ਮਾਮਲੇ ਦੇ ਵਿੱਚ ਹੈਗਾ ਸੀ?
ਇਹ ਨਸ਼ਾ ਨੁਸ਼ਾ ਜੀ ਆਮ ਹੀ ਵਿਕ ਰਿਹਾ ਜੀ, ਦੁਨੀਆ ਕਰੀ ਜਾਂਦੀ ਹੈ, ਕਈ ਮਰੀ ਜਾਂਦੇ ਨੇ, ਕੋਈ ਰੋਕਥਾਮ ਨਹੀਂ ਹੈਗੀ ਨਸ਼ੇ ਦੀ।
ਤੇ ਕਦੋਂ ਉਹਦੀ ਡੈਥ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ? ਕਿੰਨੇ ਵਜੇ?
ਮੈਨੂੰ ਆ 2 ਕੁ ਘੰਟੇ ਹੋਇਆ ਜੀ, ਉਹਦੇ ਓਵਰਡੋਜ਼ ਕਹਿੰਦੇ ਹੋ ਗਿਆ ਜਾਂ ਨਹੀਂ ਹੋ ਗਿਆ, ਸਾਨੂੰ ਤੇ ਪਤਾ ਨਹੀਂ। ਅਸੀਂ ਹਸਪੀਟਲ ਲੈ ਕੇ ਗਏ ਆ, ਉਹ ਕਹਿੰਦੇ ਡੈਥ ਹੋ ਗਈ ਹੈ ਜੀ।
ਤੇ ਡੈੱਡ ਬੋਡੀ ਉਹਦੀ ਕਿੱਥੇ ਪਈ ਹੋਈ ਸੀ, ਕਿੱਥੋਂ ਤੁਸੀਂ ਉਹਨੂੰ ਰਿਸੀਵ ਕੀਤਾ?
ਮੈਂ ਬੋੜੀ ਸਾਹਿਬ ਗੁਰਦੁਆਰੇ ਲਾਗੋਂ ਚੁੱਕ ਕੇ ਲੈ ਕੇ ਆਇਆ ਜੀ ਉਹਨੂੰ, ਉਹ ਪੈਲਸ ਦੇ ਲਾਗੋਂ।
ਤੇ ਉਹਦੇ ਨਾਲ ਹੋਰ ਕੋਈ ਵੀ ਹੈਗਾ ਸੀ?
ਨਹੀਂ ਜੀ, ਉਸ ਮੌਕੇ ਤੇ ਤੇ ਕੋਈ ਨਹੀਂ ਮੌਜੂਦ ਨਹੀਂ ਹੈਗਾ ਸੀਗਾ ਜੀ ਉਹਨਾਂ ਨਾਲ।
ਗਿਆ ਸੀ? ਤਾਂ ਹਸਪੀਟਲ ਵਾਲਿਆਂ ਨੇ ਕੀ ਕੀਤਾ? ਉਹਨਾਂ ਡੈਡ ਕਰਾ?
ਹਾਂਜੀ, ਉਹ ਕਹਿੰਦੇ ਜੀ ਡੈਥ ਹੋ ਗਈ ਹੈ।
ਤਾਂ ਹੁਣ ਤੁਸੀਂ ਬੋਡੀ ਜਿਹੜੀ ਹੈ ਉਹ ਸੜਕ ਦੇ ਉੱਤੇ ਰੱਖ ਕੇ ਪ੍ਰੋਟੈਸਟ ਵੀ ਕਰ ਰਹੇ ਹੋ।
ਤੇ ਮੈਂ ਤੇ ਪ੍ਰੋਟੈਸਟ ਇਹ ਕਰ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਛੱਡ ਜਾਓ। ਪੰਜਾਬ ਛੱਡ ਕੇ ਯੂਪੀ ਬਿਹਾਰ 'ਚ ਚੱਲ ਜਾਓ ਜੇ ਤੁਸੀਂ ਆਪਣੇ ਬੱਚੇ ਬਚਾਣੇ ਆ ਤੇ। ਹਾਂਜੀ।
ਤੇ ਸਰ
ਪੰਜਾਬ ਛੱਡ ਦਿਓ, ਅਸੀਂ ਤੇ ਛੱਡ ਦੇਣਾ ਜੀ। ਅਸੀਂ ਤੇ ਬਸ ਛੱਡ ਦੇ ਪੰਜਾਬ ਤੇ ਦੁਬਾਰਾ ਪੰਜਾਬ 'ਚ ਕਦਮ ਨਹੀਂ ਰੱਖਣਾ।
ਸਰ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਜੀ ਪੁਲਿਸ ਡਿਪਾਰਟਮੈਂਟ 'ਚ।
ਤਾਂ ਸਰ, ਕੀ ਲੱਗਦਾ, ਕਿਉਂਕਿ ਤੁਸੀਂ ਆਪ ਇੱਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੋ, ਤੁਹਾਡਾ ਬੱਚਾ ਇਸ ਤਰ੍ਹਾਂ।
ਪੁਲਿਸ ਨਾਕਾਮਯਾਬ ਹੈ ਜੀ, ਪੁਲਿਸ ਕੀ ਕਰੇਗੀ? ਘਰ ਘਰ ਨਸ਼ਾ ਵਿਕਦਾ, ਪੁਲਿਸ ਕੀ ਕਰ ਲੇਗੀ ਉੱਥੇ?
ਸਰ, ਕੀ ਕਹਿਣਾ ਚਾਹੋਗੇ?
ਹੁਣ ਮੰਗ ਕੀ ਹੈ?
ਪੰਜਾਬ ਸਰਕਾਰ ਬੜੇ ਦਾਅਵੇ ਕਰਦੀ ਆ ਕਿ ਨਸ਼ਾ ਖਤਮ ਹੋ ਗਿਆ ਹੈ।
ਨਸ਼ਾ ਖਤਮ ਹੋ ਗਿਆ ਜੀ, ਇਹ ਤੁਹਾਡੇ ਸਾਹਮਣੇ ਤੇ ਮਿਸਾਲ ਪਈ ਜੇ, ਬਾਡੀ ਬਾਹਰ ਪਈ ਜੇ 26 ਸਾਲ ਦੇ ਬੇਟੇ ਦੀ।
ਹੁਣ
2 ਮਹੀਨਿਆਂ ਬਾਅਦ ਸੈਂਟਰ ਤੋਂ ਆਇਆ, ਰਾਤ ਹੀ ਆਇਆ, ਆਂਦਾ ਹੀ ਉਹਨੂੰ ਇਹਦਾ ਮਤਲਬ ਵਿਕਦਾ ਨੇ, ਡਰੱਗਸ ਮਿਲੀ ਆ ਉਹਨੂੰ।
ਭਾਜੀ, ਪੁਲਿਸ ਪੁਲਿਸ ਪਹੁੰਚੀ ਹੈ ਜੀ ਮੌਕੇ ਤੇ?
ਸਰੇਆਮ ਵਿਕਦਾ ਜੀ ਨਸ਼ਾ। ਹਾਂਜੀ, ਆਏ ਨੇ ਜੀ, ਪੁਲਿਸ ਅਫਸਰ ਆਏ ਨੇ ਜੀ।
ਕੀ ਕਿਹਾ ਗਿਆ ਜੀ ਉਹਨਾਂ ਵੱਲੋਂ?
ਨਹੀਂ ਜੀ, ਉਹਨਾਂ ਨੇ ਵਿਚਾਰਿਆਂ ਨੇ ਕੀ ਕਹਿਣਾ ਜੀ, ਉਹ ਕੀ ਕਰ ਸਕਦੇ? ਉਹ ਤੇ ਕਹਿੰਦੇ ਜਿੰਨੀ ਤੁਹਾਡੀ ਹੈਲਪ ਹੁੰਦੀ ਅਸੀਂ ਕਰਾਂਗੇ ਜੀ, ਤੇ ਦੋਸ਼ੀਆਂ ਨੂੰ ਫੜਾਂਗੇ, ਚਲੋ ਜੋ ਵੀ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੋਏਗਾ।
ਮੰਗ ਕੀ ਹੈ ਜੀ ਆਪਣੀ ਹੁਣ?
ਮੰਗ ਸਾਡੀ ਕੋਈ ਵੀ ਨਹੀਂ ਜੀ, ਮੰਗ ਕੀ ਹੈ? ਮਰਨ ਵਾਲਾ ਮਰ ਗਿਆ ਜੀ, ਮੰਗ ਬਸ ਨਜ਼ਾਰੇ ਆ।
ਕਿੰਨੇ ਕਿੰਨੇ ਬੱਚੇ ਸੀਗੇ ਤੁਹਾਡੇ ਜੀ?
ਦੋ ਜੀ।
ਠੀਕ।
ਸਰ, ਕੀ ਮਾਮਲਾ ਜੀ ਇੱਕ ਜਿਹੜਾ ਪ੍ਰੋਟੈਸਟ ਹੋ ਰਿਹਾ ਬੋਡੀ ਦਾ, ਕਿ ਡੈਡ ਬੋਡੀ ਦਾ?
ਇੱਕ ਗੁਰੂ ਨਾਨਕਪੁਰੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ ਤੇ ਮੌਕੇ ਤੇ ਪਹੁੰਚੇ ਆ, ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ। ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ, ਉਸ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਸਰ, ਡੈਥ ਓਵਰਡੋਜ਼ ਨਾਲ ਹੋਈ ਹੈ ਜੀ?
ਨਹੀਂ, ਦੇਖੋ, ਹਾਲੀ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ, ਜੋ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ।
ਨਹੀਂ, ਅਸੀਂ ਨਹੀਂ ਕਰਾਉਣਾ।